ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਤਾਂ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮੈਂ ਆ ਗਈ ਹਾਂ ਮਾਰਨਿੰਗ ਦੇ ਟਾਈਮ ਆਪਣੇ ਘਰ ਦੀਆਂ ਸਫਾਈਆਂ ਦੇ ਨਾਲ। ਤੇ ਅੱਜ ਮੈਂ ਆਪਣੇ ਬੈੱਡਰੂਮ ਤੋਂ ਸ਼ੁਰੂ ਕੀਤੀ ਆ ਡਸਟਿੰਗ। ਮੈਂ ਝਾੜੂ ਪਹਿਲੋਂ ਤੋਂ ਹੀ ਲਾ ਲਿਆ ਵਾ ਤੇ ਹੁਣ ਮੈਂ ਕਰਨ ਡਈ ਹਾਂ ਡਸਟਿੰਗ। ਡਸਟਿੰਗ ਤੋਂ ਬਾਅਦ ਮੈਂ ਲਾਉਂਗੀ ਪੋਚੇ। ਤੇ ਰੋਜ਼ ਦੀ ਰੋਜ਼ ਜਿੱਦਾਂ ਧੂਲ ਮਿੱਟੀ ਰੋਜ਼ ਦੇ ਰੋਜ਼ ਜੰਮ ਜਾਂਦਾ, ਪਰ ਇਹ ਗੱਲ ਹੈਗੀ ਆ ਕਿ ਜਦੋਂ ਦਾ ਏਸੀ ਬੰਦ ਹੋ ਗਿਆ, ਉਸ ਤੋਂ ਬਾਅਦ ਧੂਲ ਮਿੱਟੀ ਬਹੁਤ ਜ਼ਿਆਦਾ ਘੱਟ ਆਉਂਦੀ ਆ। ਨਹੀਂ ਤਾਂ ਇੰਨੀ ਜ਼ਿਆਦਾ ਧੂਲ ਮਿੱਟੀ ਆਉਂਦੀ ਸੀ ਨਾ, ਜਿੱਦਾਂ ਡਰੈਸਿੰਗ ਟੇਬਲ ਦੇ ਉੱਪਰ ਇੰਨੀ ਜ਼ਿਆਦਾ ਮਿੱਟੀ ਹੁੰਦੀ ਸੀ, ਪਰ ਹੁਣ ਇੰਨੀ ਹੈ ਨਹੀਂ ਗੀ। ਵੈਸੇ ਅੱਜ ਮੈਂ ਤੀਜੇ ਚੌਥੇ ਦਿਨ ਬਾਅਦ ਡਰੈਸਿੰਗ ਟੇਬਲ ਦੇ ਉੱਪਰ ਮਾਰਿਆ ਵਾ ਕੱਪੜਾ। ਚਲੋ ਥੱਲੇ ਥੁੱਲੇ ਤੇ ਰੋਜ਼ ਮਾਰੀਦਾ, ਪਰ ਉੱਪਰੋਂ ਮੈਂ ਦੂਜੇ ਤੀਜੇ 3 ਕੁ ਦਿਨ ਹੋ ਗਏ ਮੈਨੂੰ ਲੱਗਦਾ ਮੈਂ ਮਾਰਿਆ ਹੋਣਾ ਉੱਪਰ ਕੱਪੜਾ, ਹੁਣ ਬਿਲਕੁਲ ਸਾਫ਼ ਨਿਕਲਿਆ ਫਿਰ ਵੀ। ਅਤੇ ਜਦੋਂ ਗਰਮੀਆਂ ਹੁੰਦੀਆਂ ਨਾ, ਏਸੀ ਬਹੁਤ ਜ਼ਿਆਦਾ ਘੱਟਾ ਮਿੱਟੀ ਖਿੱਚਦਾ ਵਾ ਬਾਹਰੋਂ। ਇਹ ਮੈਨੂੰ ਲੱਗਦਾ ਸੀ ਕਿ ਸ਼ਾਇਦ ਪਹਿਲੋਂ ਮੈਨੂੰ ਲੱਗਦਾ ਮੇਰਾ ਵਹਿਮ ਆ, ਪਰ ਨਹੀਂ, ਜਦੋਂ ਦਾ ਏਸੀ ਬੰਦ ਹੋਇਆ ਵਾ ਨਾ, ਬਹੁਤ ਸਫਾਈ ਰਹਿਣ ਲੱਗ ਗਈ ਆ। ਇਹ ਗੱਲ ਹੈਗੀ ਆ ਕਿਉਂਕਿ ਉਹ ਮੌਸਮ ਚੇਂਜ ਹੋ ਗਿਆ ਵਾ, ਏਸੀ ਦੀ ਜ਼ਰੂਰਤ ਤਾਂ ਵੈਸੇ ਹੀ ਹੈ ਨਹੀਂ ਗੀ ਕਿਉਂਕਿ ਠੰਡ ਬਹੁਤ ਹੋ ਗਈ ਆ। ਅਤੇ ਇੱਥੋਂ ਮੈਂ ਆਪਣੀ ਸਾਰੀ ਡਸਟਿੰਗ ਵਗੈਰਾ ਕਰ ਦੂੰਗੀ। ਅਤੇ ਮੈਨੂੰ ਬਹੁਤ ਵਧੀਆ ਲੱਗਣ ਡਿਆ ਵਾ ਕਿ ਮੇਰਾ ਚੈਨਲ ਜਿਹੜਾ ਵਾ ਉਹ ਚੱਲ ਗਿਆ ਵਾ ਅਤੇ ਮੈਂ ਹੁਣ ਇੱਦਾਂ ਵੀਡੀਓ ਬਣਾ ਬਣਾ ਕੇ ਪਾਈ ਜਾਊਂਗੀ। ਅਤੇ ਬੜਾ ਹੁੰਦਾ ਨਾ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੇਰਾ ਜਿਹੜਾ ਚੈਨਲ ਵਾ ਉਹ ਚੱਲਿਆ ਵਾ ਅਤੇ ਤੁਸੀਂ ਮੇਰੇ ਬਹੁਤ ਵੀਡੀਓ ਨੂੰ ਪਿਆਰ ਦਿੱਤਾ। ਮੈਨੂੰ ਪਤਾ ਤੁਸੀਂ ਮੇਰੀਆਂ ਅਗਲੀਆਂ ਵੀਡੀਓ ਨੂੰ ਇੱਦਾਂ ਹੀ ਪਿਆਰ ਦਿਓਗੇ। ਅਤੇ ਮੈਂ ਜਿਹੜੀ ਵੀਡੀਓ ਪਾਈ ਆ, ਕੱਲ੍ਹ ਪਾਈ ਆ ਬਣਾ ਕੇ, ਵੀ ਮੇਰੀ ਸਾਰਾ ਮੈਂ ਐਕਸਪਲੇਨ ਕੀਤਾ ਵਾ ਕਿ ਕਿੱਦਾਂ ਕਿੱਦਾਂ ਮੇਰੇ ਚੈਨਲ ਨੂੰ ਕੀ ਪ੍ਰੋਬਲਮ ਆਈ, ਕਿਉਂ ਨਹੀਂ ਮੈਂ 3-4 ਮਹੀਨੇ ਆਪਣੀਆਂ ਵੀਡੀਓ ਅਪਲੋਡ ਕਰਦੀ ਰਹੀ। ਅਤੇ ਹੁਣ ਮੈਨੂੰ ਬਹੁਤ ਵਧੀਆ ਲੱਗਣਾ, ਮੈਂ ਬਹੁਤ ਖੁਸ਼ ਵੀ ਹਾਂ। ਅੱਜ ਬੜਾ ਇੰਜੋਏ ਕੀਤਾ ਮੈਂ ਆਪਣਾ ਕੰਮ ਕਰਦੀ ਕਰਦੀ ਨੇ। ਅਤੇ ਅੱਜ ਕਿਉਂਕਿ ਕਿਰਨ ਘਰੇ ਹੀ ਸੀ ਅਤੇ ਆਪਾਂ ਬੜਾ ਇੰਜੋਏ ਕੀਤਾ, ਦੋਵਾਂ ਜਣੀਆਂ ਨੇ ਕੰਮ ਕੀਤਾ ਅਤੇ ਨਾਲੇ ਗੱਲਾਂ ਬਾਤਾਂ ਕੀਤੀਆਂ, ਬੜੀਆਂ ਖੁਸ਼ ਹੋਈਆਂ। ਇੱਥੇ ਮੈਂ ਨਾ ਪੌੜੀ ਵਗੈਰਾ ਜਿਹੜੀ ਆਪਣੀ ਗਰਿੱਲ ਆ ਉਹਦੀ ਵੀ cleaning ਵਗੈਰਾ ਕਰਤੀ। ਅਤੇ ਇੱਥੇ ਮੈਂ ਸੋਫੇ ਨਾ, ਮੈਂ ਸੋਫਿਆਂ ਨੂੰ ਵੀ 2 ਦਿਨ I think ਹੋ ਗਏ ਹੋਣੇ ਮੈਂ ਕੱਪੜਾ ਨਹੀਂ ਮਾਰਿਆ। ਨਹੀਂ ਤਾਂ ਨਾ ਮੈਂ ਜਿੱਦਾਂ ਸੁੱਕਾ ਕੱਪੜਾ ਤਾਂ ਚਲੋ ਰੋਜ਼ ਮਾਰ ਦਈਦਾ, ਅੱਜ ਨਾ ਮੈਂ ਹਲਕਾ ਜਿਹਾ ਗਿੱਲਾ ਕਰਕੇ ਕੱਪੜਾ ਮਾਰਨ ਲੱਗੀ। ਮੈਨੂੰ ਨਾ ਬੈਠੇ ਤਾਂ ਰਾਤ ਨੂੰ ਮੈਨੂੰ ਹਲਕੀ ਜਿਹੀ ਧੂਲ ਜਿਹੀ ਜਿੱਦਾਂ ਨਾ ਕੋਰਨਰ ਕੂਰਨਰ ਜਿਹੜੇ ਹੁੰਦੇ ਉਹਨਾਂ 'ਚ ਫਸੀ ਮੈਨੂੰ ਮਹਿਸੂਸ ਜਿਹੀ ਹੋਣ ਡਈ ਕਿ ਜਿੱਦਾਂ ਘੱਟਾ ਜਿਹਾ ਫਸ ਗਿਆ ਹੁੰਦਾ ਵਾ। ਤਾਂ ਕਰਕੇ ਮੈਂ ਅੱਜ ਥੋੜ੍ਹਾ ਜਿਹਾ ਗਿੱਲਾ ਕਰਕੇ ਕੱਪੜਾ ਮੈਂ ਕਿਹਾ ਚਲੋ ਮਾਰ ਦਿੰਦੇ ਹਾਂ, ਕਿਉਂਕਿ ਅਸੀਂ ਨਾ ਬਹੁਤ ਜ਼ਿਆਦਾ ਹੁਣ ਡਰਾਇੰਗ ਰੂਮ 'ਚ, ਮਤਲਬ ਇਸੇ ਰੂਮ 'ਚ ਹੀ ਨਾ, ਡਰਾਇੰਗ ਰੂਮ 'ਚ ਹੀ ਬਹੀਦਾ ਵਾ ਬਹੁਤ ਜ਼ਿਆਦਾ ਅਸੀਂ, ਜਿੱਦਾਂ ਦੁਪਹਿਰੇ ਵੀ, ਕਿਉਂਕਿ ਬਾਹਰ ਤਾਂ ਸਾਡੇ ਮੱਖੀਆਂ ਬਹੁਤ ਨੇ। ਪਤਾ ਨਹੀਂ ਕਿਹਦੇ ਕਿਹਦੇ ਮੱਖੀਆਂ ਹੋਣਗੀਆਂ, ਪਰ ਸਾਡੇ ਤਾਂ ਇੰਨੀਆਂ ਜ਼ਿਆਦੀਆਂ ਮੱਖੀਆਂ ਨੇ ਨਾ, ਮੱਖੀਆਂ ਬਾਹਰ ਬਹਿਣ ਹੀ ਨਹੀਂ ਦਿੰਦੀਆਂ। ਪਰ ਮੈਂ ਸਵੇਰੇ ਸਵੇਰੇ ਜਿੱਦਾਂ ਕੰਮ ਕੁਮ ਕਰੀਦਾ ਨਾ, ਉਦੋਂ ਬਾਹਰ ਹੀ ਬਹਿ ਜਾਈਦਾ ਵਾ, ਨਹਾਉਣ ਨੂਣ ਤੋਂ ਪਹਿਲਾਂ, ਜਿੱਦਾਂ ਵੀ ਥੋੜ੍ਹਾ ਧੁੱਪ ਧੁੱਪ ਸੇਕੀ ਦੀ ਨਾਲੇ। ਅਤੇ ਪਰ ਨਾ ਬਾਹਰ ਬਹੁਤ ਜ਼ਿਆਦੀਆਂ ਹੀ ਮੱਖੀਆਂ, ਬਹੁਤ ਜ਼ਿਆਦਾ। ਅਤੇ ਤਾਂ ਕਰਕੇ ਆਪਾਂ ਇੱਥੇ ਡਰਾਇੰਗ ਰੂਮ 'ਚ ਰਹੀਦਾ। ਇੱਥੇ ਇੱਕ ਤਾਂ ਇਹ ਆ ਕਿ ਬਾਹਰ ਦਾ ਪਤਾ ਪੁਤਾ ਲੱਗਦਾ ਵਾ ਆਉਂਦਿਆਂ ਜਾਂਦਿਆਂ ਦਾ, ਅੰਦਰ ਜਿੱਦਾਂ ਰੂਮ 'ਚ ਬਹਿ ਜਾਓ ਪਤਾ ਨਹੀਂ ਲੱਗਦਾ ਕਾਹੇ ਦਾ, ਕੋਈ ਆਉਂਦਾ ਕੋਈ ਨਹੀਂ ਆਉਂਦਾ ਨਾ। ਅਤੇ ਇੱਥੇ ਬਾਹਰ ਆਪਾਂ ਬਾਹਰ ਵਾਲਾ ਹੀ ਹਿਸਾਬ ਹੁੰਦਾ ਡਰਾਇੰਗ ਰੂਮ 'ਚ ਬਹਿਣਾ ਕਿ ਕੋਈ ਆਵੇ ਤਾਂ ਚਲੋ ਪਤਾ ਲੱਗ ਜਾਂਦਾ ਵਾ। ਇੱਥੇ ਮੈਂ ਸਾਰਾ ਝਾੜ ਝੰਬ ਲਿਆ ਵਾ, ਡਸਟਿੰਗ ਵਗੈਰਾ ਜਿਹੜੀ ਅੱਜ ਗਿੱਲੇ ਕੱਪੜੇ ਨਾਲ ਮੈਂ ਮਾਰਤਾ ਵਾ। ਅਤੇ ਵੈਸੇ ਮੈਂ ਰੋਜ਼ ਗਿੱਲਾ ਕੱਪੜਾ ਨਹੀਂ ਮਾਰਦੀ, ਮੈਂ ਸੁੱਕੇ ਕੱਪੜੇ ਨਾਲ ਹੀ ਸਾਫ਼ ਸਫਾਈਆਂ, ਡਸਟਿੰਗ ਵਗੈਰਾ ਚਲੋ ਰੋਜ਼ ਹੋਣੀ ਹੁੰਦੀ, ਪਰ ਇੱਦਾਂ ਸਾਫ਼ ਕੱਪੜੇ ਨਾਲ ਸੁੱਕੇ ਜਿਹੇ ਨਾਲ ਮਾਰ ਦੇਣਾ। ਹੁਣ ਮੈਂ ਇੱਦਾਂ ਤੀਜੇ ਚੌਥੇ ਦਿਨ ਗਿੱਲਾ ਕੱਪੜਾ ਕਰਕੇ ਵੀ ਮਾਰ ਦਿੰਦੀ ਹਾਂ। ਅਤੇ ਮੈਂ ਨਾ ਪੱਖਾ ਔਨ ਕੀਤਾ ਸੀ ਕਿ ਗਿੱਲਾ ਕੱਪੜਾ ਵੱਜਣ ਡਿਆ ਸੀ ਨਾ, ਮੈਨੂੰ ਇਹ ਕਿ ਨਾਲ ਦੀ ਨਾਲ ਜਿਹੜਾ ਹਵਾ ਲੱਗ ਜੇ। ਅਤੇ ਇੱਥੇ ਵੀ ਮੈਂ ਸਾਰੇ ਆਪਣਾ ਧੂੜ ਮਿੱਟੀ ਸਾਫ਼ ਕਰ ਲਿਆ ਅਤੇ ਇਹ ਬੈੱਡ ਦੀ ਢੋਅ ਜਿਹੜੀ ਆ ਇੱਥੇ ਵੀ ਮੈਂ ਮਾਰ ਲੈਂਦੀ ਹਾਂ ਕੱਪੜਾ ਸਾਰੇ। ਅਤੇ ਇੱਥੇ ਮੈਂ ਆ ਗਈ ਹਾਂ ਆਪਣੇ ਲੋਬੀ ਵਾਲੇ ਕੋਰਨਰ 'ਚ। ਇੱਥੇ ਮੈਂ ਲਾ ਲੂੰਗੀ ਪਹਿਲਾਂ ਫੋਟੋਆਂ। ਇਹ ਨਾ ਮੈਂ ਬੈੱਡ ਸ਼ੀਟ ਜਿਹੜੀ ਗ੍ਰੀਨ ਕਲਰ ਦੀ ਦੀਵਾਲੀ 'ਤੇ ਵਿਛਾਈ ਸੀ, ਉਹ ਤਾਂ ਮੈਂ ਚੇਂਜ ਕਰਕੇ ਧੋ ਲਈ ਅਤੇ ਉਹਦਾ ਨਾ ਅਲਮੀਰਾ ਦੇ ਉੱਤੇ ਜਿਹੜਾ ਕਵਰ ਵਿਛਿਆ ਰਹਿ ਗਿਆ ਗ੍ਰੀਨ ਵਾਲਾ। ਅਤੇ ਇਹ ਨਾ ਮੈਂ ਕਿਹਾ ਚਲੋ ਜਿੱਦਣ ਕਿਤੇ ਗ੍ਰੀਨ ਦਾ ਥੀਮ ਬਣਾਵਾਂਗੇ ਉੱਦਣ ਫੇਰ ਪਾ ਦਾਂਗੇ ਅਤੇ ਇਹਨੂੰ ਵੀ ਧੋ ਦਿੰਦੇ ਹਾਂ। ਅਤੇ ਅਲਮਾਰੀ ਦੇ ਉੱਪਰ ਜਿਹੜਾ ਕੱਪੜਾ ਵਾ ਨਾ, ਉਹ ਚਾਦਰ ਜਿਹੜੀ ਮੈਂ ਵਿਛਾਉਂਦੀ ਹਾਂ, ਬਦਲ ਬਦਲ ਮੈਂ ਵਿਛਾਉਂਦੀ ਰਹਿੰਦੀ, ਅਤੇ ਮੈਂ ਕਿਹਾ ਚਲੋ ਅੱਜ ਯੈਲੋ ਕਰ ਦਿੰਦੇ ਹਾਂ ਅਤੇ ਬੈੱਡ ਦੇ ਨਾਲ ਮੈਚਿੰਗ ਹੋ ਜੂਗੀ ਇਹਦੀ। ਮੈਨੂੰ ਬੜਾ ਹੁੰਦਾ ਕਿ ਇੱਦਾਂ ਨਾ ਥੀਮ ਜਿਹੇ ਬਣੇ ਹੋਣ, ਕਿ ਮੈਨੂੰ ਇਹ ਹੁੰਦਾ ਕਿ ਇਹ ਨਾ ਰੰਗ ਬਰੰਗੀਆਂ ਨਾਲੋਂ ਨਾ ਇੱਕੋ ਜਿਹਾ ਹੀ ਸਾਰਾ ਕੁਛ ਹੋਏ ਅਤੇ ਮੈਨੂੰ ਬੜਾ ਪਸੰਦ ਆ ਇੱਦਾਂ। ਅਤੇ ਇੱਦਾਂ ਕਰਕੇ ਨਾ ਮੈਂ ਅਲਮਾਰੀ ਦੇ ਇੱਦਾਂ ਕੱਪੜਾ ਤਾਂ ਕਰਕੇ ਮੈਂ ਵਧਾਵਾਂ ਰੱਖਿਆ ਵਾ ਕਿ ਜਿੱਦਾਂ ਬੱਚੇ ਨਾ ਬਾਰ ਬਾਰ ਅਲਮਾਰੀ ਖੋਲ੍ਹਦੇ ਰਹਿੰਦੇ, ਖੋਲ੍ਹਦੇ ਰਹਿੰਦੇ ਆ, ਅਤੇ ਉਹ ਫਿਰ ਜਿਹੜਾ ਨਿੱਕਾ ਕੱਪੜਾ ਥੋੜ੍ਹਾ ਜਿਹਾ ਰੱਖੀਏ ਨਾ, ਉਹ ਫਿਰ ਵਿੱਚ ਆ ਜਾਂਦਾ ਬਾਰੀ ਦੇ, ਜਦੋਂ ਬੰਦ ਕਰਦੇ ਆ ਤਾਂ ਇੱਦਾਂ ਆਊਗਾ ਘੱਟ। ਅਤੇ ਉੱਤੋਂ ਵੀ ਅੱਜ ਨਾ ਮੈਂ ਫੋਟੋਆਂ ਫਾਟੋਆਂ ਲਾ ਕੇ ਸਾਰੇ ਕੱਪੜਾ ਮਾਰ ਦੇਣਾ ਇੱਕ ਵਾਰ ਅਤੇ ਸਾਫ਼ ਸੁਥਰੀਆਂ ਜਿਹੀਆਂ ਹੋ ਜਾਣੀਆਂ ਵਾ। ਅਤੇ ਇੱਥੇ ਨਾ ਕਿਰਨ ਮੇਰੇ ਲਾਗੇ ਹੀ ਤੁਰੀ ਫਿਰਨ ਡਈ ਸੀ, ਬੈਕ ਕੈਮਰਾ ਖੜ੍ਹੀ ਸੀ ਉਹ, ਅਤੇ ਬੜਾ ਹੀ ਗੱਲਾਂ ਕਰੀ ਜਾਣ ਡੀਆਂ ਸੀ ਨਾਲੇ ਦੋਵੇਂ ਜਣੀਆਂ, ਅਤੇ ਨਾਲੇ ਇੱਦਾਂ ਹੀ ਬੜਾ ਆਹ ਮੇਰੇ ਹੱਥੋਂ ਫੋਟੋ ਛੁੱਟ ਗਈ। ਇਹ ਮੈਂ ਇੰਨੀ ਔਖੀ ਫੋਟੋ ਲਾਈ ਨਾ, ਮੈਨੂੰ ਇਰੀਟੇਟ ਕਰਤਾ ਫੋਟੋ ਲਾਉਂਦੀ ਲਾਉਂਦੀ, ਕਿਉਂਕਿ ਇਹਦੇ ਕਿੱਲ ਜਿਹਾ ਵਿੱਚ ਫਸਣ ਹੀ ਨਹੀਂ ਡਿਆ। ਅਤੇ ਕਿਰਨ ਇੱਦਾਂ ਗੱਲਾਂ ਕਰੀ ਜਾਣ ਡਈ ਸੀ ਦੋਵੇਂ ਜਣੀਆਂ, ਨਾਲੇ ਹੱਸੀ ਜਾਣ ਡੀਆਂ, ਨਾਲੇ ਗੱਲਾਂ ਕਰਨ ਡੀਆਂ, ਨਾਲੇ ਆਪਣਾ ਕੰਮ ਵੀ ਕਰ ਲਿਆ ਇੰਜੋਏ ਇੰਜੋਏ ਦੇ ਵਿੱਚ ਵਿੱਚ। ਅਤੇ ਹੈ ਨਾ ਮੌਸਮ ਬੜਾ ਸੋਹਣਾ ਹੋ ਗਿਆ ਵਾ। ਅੱਗੇ ਨਾ ਗਰਮੀ ਕਿੰਨੀ ਜ਼ਿਆਦਾ, ਸਫਾਈਆਂ ਕਰਦਿਆਂ ਪਸੀਨੇ ਪਸੀਨੇ ਹੋ ਜਾਂਦੇ ਹੁੰਦੇ ਸੀ, ਪਰ ਹੁਣ ਬਹੁਤ ਸੋਹਣਾ ਮੌਸਮ ਹੋ ਗਿਆ। ਇਹ ਤੋਂ ਬਾਅਦ ਨਾ ਅਸੀਂ ਕਰਕੇ ਸਾਫ਼ ਸਫਾਈਆਂ ਅਤੇ ਤਿਆਰ ਤਿਉਰ ਹੋ ਕੇ ਅਤੇ ਉਸ ਤੋਂ ਬਾਅਦ ਅਸੀਂ ਜਾਣਾ ਵਾ ਤਾਇਆ ਜੀ ਕੇ ਘਰ। ਅਤੇ ਕਿਉਂਕਿ ਤਾਇਆ ਜੀ ਸਾਡੇ ਜਿਹੜੇ ਉਹ ਠੀਕ ਨਹੀਂ, ਉਹਨਾਂ ਦੀ ਤਬੀਅਤ ਠੀਕ ਨਹੀਂ ਆ, ਤਾਂ ਅਸੀਂ ਜਾਵਾਂਗੇ ਉਹਨਾਂ ਦਾ ਪਤਾ ਲੈਣ ਵਾਸਤੇ। ਅਤੇ ਆਹ ਵਾਲਾ ਜਿਹੜਾ ਕਵਰ ਹੈ ਨਾ, ਇਹ ਮੇਰੇ ਵਿਆਹ ਤੋਂ ਪਹਿਲੋਂ ਇਹ ਮੇਰੇ ਉੱਥੇ ਸਾਡੇ ਗੁਆਂਢ ਤਾਈ ਜੀ ਸੀ, ਉਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਸੀ। ਅਤੇ ਇਹ ਨਾ ਉਦੋਂ ਮਤਲਬ ਲੱਡੂਆਂ ਦੀ ਥਾਲੀ ਵਗੈਰਾ 'ਤੇ ਨਾ ਲੋਕ ਬਣਾਉਂਦੇ ਹੁੰਦੇ ਸੀ ਇੱਦਾਂ ਕਵਰ, ਅਤੇ ਉਹ ਚਲੋ ਲੱਡੂਆਂ ਦੀ ਥਾਲੀ ਵਾਲਾ ਤਾਂ ਰਿਵਾਜ਼ ਲੰਘ ਗਿਆ ਅਤੇ ਇਹ ਮੇਰਾ ਆ ਗਿਆ ਬੈੱਡ ਢੱਕਣ ਦੇ ਕੰਮ, ਕਿਉਂਕਿ ਬੈੱਡ ਨੂੰ ਲੱਗਾ ਵਾ ਮਿਰਰ ਅਤੇ ਮਿਰਰ ਦੇ ਉੱਤੇ ਮੈਂ ਇਹ ਵਾਲਾ ਜਿਹੜਾ ਕਵਰ ਨਾ ਇਸੇ ਕੰਮ ਵਾਸਤੇ ਰੱਖ ਲਿਆ ਪੱਕਾ। ਅਤੇ ਇੱਥੋਂ ਮੈਂ ਕਰ ਲੈਣੇ ਟੇਬਲ ਸਾਫ਼। ਟੇਬਲ ਦੇ ਥੱਲੇ ਨਾ ਇਹ ਟੱਬ ਰੱਖਿਆ ਵਾ, ਇਹ ਉੱਪਰ ਪਿਆ ਸੀ, ਮੈਂ ਚੁੱਕ ਕੇ ਰਾਤ ਥੱਲੇ ਰੱਖਤਾ ਅਤੇ ਸਟੋਰ 'ਚ ਰੱਖਣਾ ਸੀ ਟੱਬ, ਕਿਉਂਕਿ ਟੱਬ ਨਾ ਇੱਕ ਇੱਕ ਦੋ ਲੱਗੇ ਆ ਅਤੇ ਸਾਰੇ ਫਿਰ ਇੱਕੋ ਜਿਹੇ ਹੋ ਜਾਂਦੇ ਆ। ਅਤੇ ਆਹ ਚਟਾਈ ਵਿਚਾਰੀ ਵੀ ਹੁਣ ਕਦੀ ਕਿਤੇ ਰੱਖੀ ਦੀ, ਕਦੀ ਕਿਤੇ, ਇਹਨੂੰ ਹੁਣ ਸਾਂਭ ਦੇਣਾ, ਕਿਉਂਕਿ ਹੁਣ ਇਹਦਾ ਨਾ ਸਮਾਂ ਜਿਹੜਾ ਉਹ ਲੰਘ ਗਿਆ ਵਾ, ਕਿਉਂਕਿ ਹੁਣ ਤਾਂ ਥੱਲੇ ਬਹੀਦਾ ਨਹੀਂ ਆ, ਹੁਣ ਅਸੀਂ ਬਹਿ ਜਾਂਦੇ ਹਾਂ ਬੈੱਡ ਦੇ ਉੱਤੇ, ਮੰਜਿਆਂ 'ਤੇ, ਕਿਉਂਕਿ ਥੱਲੇ ਠਾਰ ਚੜ੍ਹਦੀ ਹੈ ਨਾ, ਗਰਮੀਆਂ 'ਚ ਅਸੀਂ ਬਹੁਤ ਯੂਜ਼ ਕਰਦੇ ਹਾਂ ਚਟਾਈ ਦਾ, ਅਤੇ ਇਹਨੂੰ ਮੈਂ ਸਾਂਭ ਹੀ ਦੇਣਾ ਵਾ। ਅਤੇ ਇੱਥੇ ਮੈਂ ਲਾਉਣ ਡਈ ਹਾਂ ਫਟਾਫਟ ਪੋਚੇ, ਅਤੇ ਨਾਲ ਮੈਂ ਕਿਰਨ ਨਾਲ ਗੱਲਾਂ ਕਰ ਕਰ ਅਤੇ ਨਾਲੇ ਕਿਰਨ ਨੂੰ ਮੈਂ ਹਸਾਉਣ ਡਈ ਹਾਂ। ਅਤੇ ਮੈਂ ਨਾ ਪੱਖਾ ਚੱਲਣ ਡਿਆ ਅਤੇ ਕਿਰਨ ਕਹਿੰਦੀ, ਮੰਮਾ ਤੁਹਾਡੀ ਫਰਾਕ ਕਿੰਨੀ ਉੱਡਣ ਡਈ ਆ। ਅਤੇ ਇੱਥੇ ਥੋੜ੍ਹੀ ਜਿਹੀ ਮੈਂ ਮਸਤੀ ਕਰਨ ਲੱਗ ਗਈ, ਮੈਂ ਕਿਹਾ ਇੱਦਾਂ ਵੀ ਕਿੰਨੀ ਸੋਹਣੀ ਲੱਗਣ ਡਈ ਫਰਾਕ ਜਦੋਂ ਘੁੰਮਦੀ ਆ। ਅਤੇ ਨਾਲੇ ਜਦੋਂ ਇੱਦਾਂ ਫਿਰ ਆਪਾਂ ਮਸਤੀ ਇੰਜੋਏ ਕਰ ਕਰਕੇ ਕੰਮ ਕਰੀਏ ਨਾ, ਕੰਮ ਬਹੁਤ ਵਧੀਆ ਹੁੰਦਾ ਵਾ ਅਤੇ ਥਕਾਵਟ ਵੀ ਮਹਿਸੂਸ ਨਹੀਂ ਹੁੰਦੀ। ਅਤੇ ਇੱਦਾਂ ਮੈਂ ਫਟਾਫਟ ਪੋਚੇ ਲਾਈ ਜਾਣ ਡਈ ਅਤੇ ਨਾਲੇ ਇੰਜੋਏ ਕਰਨ ਡਈ ਹਾਂ ਆਪਣੇ ਕੰਮ ਨੂੰ। ਅਤੇ ਇੱਥੇ ਮੇਰੇ ਥੋੜ੍ਹੇ ਜਿਹੇ ਰਹਿ ਗਏ ਪੋਚੇ, ਮੈਂ ਉਹ ਵੀ ਸਾਈਡ 'ਤੇ ਲਾ ਕੇ ਕੱਢ ਲੈਂਦੀ ਹਾਂ। ਅਤੇ ਮੈਂ ਨਾ ਪੋਚੇ ਵੈਸੇ ਮੈਂ ਜੀਅ ਕਰੇ ਤਾਂ ਮੈਂ ਬਹਿ ਕੇ ਵੈਸੇ ਲਾ ਲੈਂਦੀ ਹਾਂ, ਪਰ ਹੁਣ ਮੌਸਮ ਆ ਗਿਆ ਵਾ ਠੰਡ ਦਾ, ਸਿਆਲਾਂ 'ਚ ਮੌਸਮ ਉੱਦਾਂ ਦਾ ਠੰਡਾ ਹੋਇਆ ਵਾ। ਮੈਂ ਹੁਣ ਸਭ ਜਿੰਨੇ ਵੀ ਸਾਰਾ ਸਿਆਲ ਇੱਦਾਂ ਹੀ ਪੋਚੇ ਲਾਉਣ ਦੀ ਕੋਸ਼ਿਸ਼ ਕਰਨੀ, ਬਹਿ ਕੇ ਕਿਤੇ ਹੀ ਆ, ਜੇ ਲਾਉਂਗੀ ਤਾਂ ਲਾਉਂਗੀ, ਨਹੀਂ ਤਾਂ ਇੱਦਾਂ ਹੀ ਲਾ ਲੈਣੀ, ਕਿਉਂਕਿ ਸਾਡਾ ਵੇਖੋ ਅਜੇ ਮੇਰੇ ਪੋਚੇ ਵੀ ਨਹੀਂ ਲੱਗੇ ਤਾਂ ਵੀ ਐਨ ਫਰਸ਼ ਚਮਕਣ ਡੇ ਨੇ, ਕਿਉਂਕਿ ਸਾਡੇ ਬਹੁਤ ਜ਼ਿਆਦਾ ਸਾਫ਼ ਸਫਾਈ ਰਹਿੰਦੀ, ਕਿਉਂ ਬੱਚੇ ਵੱਡੇ ਹੋ ਗਏ ਨੇ ਹੁਣ ਨਾ। ਵੈਸੇ ਵੀ ਠੰਡ ਦਾ ਮੌਸਮ ਆ ਅਤੇ ਆਪਾਂ ਲੂਬੀ ਇੱਧਰ ਦੀ ਸਾਈਡ ਆਈਦਾ ਬਹੁਤ ਘੱਟ ਆ, ਜ਼ਿਆਦਾ ਡਰਾਇੰਗ ਰੂਮ ਅਤੇ ਡਰਾਇੰਗ ਰੂਮ ਦੇ ਵਿੱਚੋਂ ਹੀ ਕਿਚਨ ਅਤੇ ਬਸ ਕਿਚਨ 'ਚੋਂ ਡਰਾਇੰਗ ਰੂਮ, ਬਸ ਇੰਨਾ ਹੀ ਸਾਡਾ ਗੇੜਾ ਹੁੰਦਾ ਵਾ। ਅੰਦਰ ਅੰਦਰ ਅਸੀਂ ਬਹੁਤ ਘੱਟ ਜਾਂਦੇ ਹਾਂ ਹੁਣ, ਜਿੰਨੇ ਦਿਨ ਠੰਡ ਰਹਿਣੀ ਜਿੰਨਾ ਚਿਰ। ਅਤੇ ਉਹ ਮੇਰੀ ਫਰਾਕ ਨਾ ਇੰਨੀ ਜਾਣੀ ਵਿੱਚ ਹਵਾ ਭਰੀ ਜਾਣ ਡਈ ਸੀ ਨਾ ਪੱਖੇ ਦੇ ਨਾਲ, ਅਤੇ ਬੜੀ ਫੁੱਲੀ ਜਾਣ ਡਈ ਸੀ ਅਤੇ ਮੈਂ ਹੋਰ ਵੀ ਜ਼ਿਆਦਾ ਮੋਟੀ ਲੱਗਣ ਡਈ ਸੀ। ਅਤੇ ਪਰ ਬੜਾ ਨਾ ਇਹ ਹੈਗਾ ਰਿਓਨ ਦਾ ਹੀ ਆ ਸੂਟ, ਫਰੋਕ ਸੂਟ, ਪਰ ਮੈਨੂੰ ਬੜਾ ਲੱਗਦਾ ਹੌਲਾ ਜਿਹਾ, ਅਤੇ ਮੇਰਾ ਜਿੱਦਣ ਦਿਲ ਕਰੇ ਨਾ ਕੰਫਰਟ ਜਿਹਾ ਰਹਿਣ ਨੂੰ, ਉੱਦਣ ਮੈਂ ਇਹਨੂੰ ਪਾ ਲੈਂਦੀ ਹਾਂ। ਅਤੇ ਇੱਥੇ ਵਿਛਾ ਲੈਂਦੀ ਹਾਂ ਆਪਣਾ ਮੈਟ। ਇੱਥੇ ਮੈਂ ਲਾ ਲਏ ਆ ਪਰਦੇ ਆਪਣੇ, ਮੈਂ ਪਾਰਟੀਸ਼ਨ ਕਰਤਾ ਵਾ ਲੋਬੀ ਦੇ ਵਿੱਚ, ਦੀਵਾਲੀ 'ਤੇ ਹੀ ਕਰਤਾ ਸੀ। ਅਤੇ ਇੱਥੇ ਮੇਰੇ ਪਰਦੇ ਵੀ ਲੱਗ ਗਏ। ਮੈਂ ਕਿਚਨ ਵਾਲੇ ਮੈਟ ਵੀ ਵਿਛਾ ਦਿੰਦੀ, ਪੋਚੇ ਸੁੱਕ ਗਏ, ਕਿਉਂਕਿ ਮੈਂ ਨਾਲ ਦੀ ਨਾਲ ਫੈਨ ਔਨ ਕੀਤੇ ਤੋ ਫਿਰ ਸਾਰੇ ਜਿਹੜੇ ਹਵਾ ਵੱਜ ਕੇ ਪਰਦੇ ਵਗੈਰਾ ਉਹ।
ਲਓ ਜੀ, ਝਾੜੂ ਪੋਚੇ ਮੇਰੇ ਹੋ ਗਏ ਨੇ, ਸਾਫ ਸਫਾਈਆਂ ਦਾ ਕੰਮ ਨਿਬੇੜ ਕੇ ਹੁਣ ਮੈਂ ਰੂਮ ਸਪਰੇਅ ਪਾਉਣ ਡਈ ਆ। ਤੇ ਆਹ ਚਟਾਈ ਆ, ਹੁਣ ਗਰਮੀਆਂ 'ਚ ਲੋੜ ਪੈਂਦੀ ਵਿਛਾਉਣ ਦੀ, ਹੁਣ ਤੇ ਖੈਰ ਨਹੀਂ। ਤੇ ਡਰਾਇੰਗ ਰੂਮ 'ਚ ਵੀ ਇੱਥੇ ਪਾ ਦਿੰਨੇ ਆ ਸਾਰੇ ਨਾ, ਫਰੈਗਨੈਂਸ ਵਧੀਆ ਆਉਂਦੀ ਫਿਰ। ਫੈਨ ਚੱਲਣ ਡਿਆ, ਬੰਦ ਕਰ ਦਿੰਨੇ ਆ ਕਿਉਂਕਿ ਠੰਡ। ਬਸ ਮੈਂ ਨਾ ਸੋਚਿਆ ਕਿ ਚਲੋ ਪੋਚੇ ਸੁੱਕ ਜਾਣਗੇ। ਲਓ ਜੀ, ਸਾਰਾ ਹੋ ਗਿਆ ਵਾ ਨੀਟ ਐਂਡ ਕਲੀਨ, ਕਿਚਨ ਵੀ ਹੋ ਗਈ ਆਪਣੀ ਕਲੀਨ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ, ਤਦ ਤੱਕ ਆਪਣਾ ਰੱਖਿਓ ਬਹੁਤ ਸਾਰਾ ਖਿਆਲ।